ਇੱਕ ਬੇਹੱਦ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਤਰਨਤਾਰਨ ਦੇ ਵੈਸਟਰਨ ਇਲਾਕੇ ਦੇ ਵਿੱਚ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਗੋਲੀਆਂ ਚੱਲਣ ਦੀ ਵੱਡੀ ਘਟਨਾ ਸਾਹਮਣੇ ਆਈ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਨੇ ਪੂਰੇ ਇਲਾਕੇ ਨੂੰ ਘੇਰ ਲਿਆ ਹੈ। ਮਾਮਲੇ ਦੀ ਜਾਂਚ ਜਿਹੜੀ ਆ ਬੜੀ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣ ਦੀ ਕੋਸ਼ਿਸ਼ ਵੀ ਲਗਾਤਾਰ ਕਰ ਰਹੀ ਹੈ। ਸੂਤਰਾਂ ਦੇ ਮੁਤਾਬਕ ਮਾਮਲਾ ਫਰੋਤੀ ਹਮਲਾਵਰਾਂ ਦਾ ਲੱਗਦਾ ਹੈ, ਯਾਨੀ ਕਿ ਫਰੋਤੀ ਵਾਲਾ ਮਾਮਲਾ ਦੱਸਿਆ ਜਾ ਰਿਹਾ, ਜਿਸ ਦੇ ਚੱਲਦੇ ਇਹ ਫਾਇਰਿੰਗ ਜਿਹੜੀ ਆ ਕੀਤੀ ਗਈ ਹੈ। ਪੁਲਿਸ ਦੇਖੋ ਕਿਸ ਤਰੀਕੇ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਅ, ਜਿਹੜੀ ਦੇਖਣ ਨੂੰ ਮਿਲੀ ਹੈ ਔਰ ਪੁਲਿਸ ਵੱਲੋਂ ਵੱਡੇ ਪੱਧਰ ਦੇ ਉੱਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਲਗਾਤਾਰ ਹੀ ਫਰੋਤੀਆਂ ਦੇ ਮਾਮਲੇ ਆਏ ਦਿਨ ਸੋਸ਼ਲ ਮੀਡੀਆ ਤੇ ਅ, ਵਾਇਰਲ ਹੁੰਦੇ ਰਹਿੰਦੇ ਨੇ ਤੇ ਸੀਸੀਟੀਵੀ ਤਸਵੀਰਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਫਾਇਰਿੰਗ ਜਿਹੜੀ ਹੋਈ ਹੈ ਉਹ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ, ਤੇ ਮਾਮਲਾ ਫਰੋਤੀ ਦਾ ਦੱਸਿਆ ਜਾ ਰਿਹਾ ਕਿ ਫਰੋਤੀ ਦੇ ਮਾਮਲੇ ਦੇ ਕਰਕੇ ਇਹ ਜਿਹੜੀ ਫਾਇਰਿੰਗ ਆ ਉਹ ਤਰਨਤਾਰਨ ਦੇ ਵਿੱਚ ਕੀਤੀ ਗਈ ਹੈ। ਤਾਂ ਪੁਲਿਸ ਦੇ ਕੀ ਕੁਝ ਬਿਆਨ ਨੇ, ਕੀ ਕੁਝ ਬਿਆਨਬਾਜ਼ੀ ਆਈ ਹੈ ਸਾਹਮਣੇ, ਉਹ ਤੁਸੀਂ ਇੱਕ ਵਾਰ ਅ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਅ, ਪੂਰੇ ਮਾਮਲੇ ਦੀ ਜਾਂਚ ਕੀਤੀ ਹੈ। ਤਾਂ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਪਰ ਇਹ ਪੰਜਾਬ ਦੇ ਵਿੱਚ ਵੱਡੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਆਏ ਦਿਨ ਤੇ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਸ਼ਰੇਆਮ ਦਿਨ ਦਿਹਾੜੇ ਇਹ ਫਾਇਰਿੰਗ ਕੀਤੀ ਜਾ ਰਹੀ ਹੈ, ਫਾਇਰਿੰਗ ਦਾ ਮਾਮਲਾ ਸਾਹਮਣੇ ਆ ਰਿਹਾ ਤੇ ਉਸ ਤੋਂ ਬਾਅਦ ਹੁਣ ਪੂਰੇ ਇਲਾਕੇ ਨੂੰ ਜਿਹੜਾ ਪੁਲਿਸ ਦੇ ਵੱਲੋਂ ਘੇਰਿਆ ਗਿਆ ਹੈ ਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਅਹਿਮ ਖਬਰ, ਤਰਨਤਾਰਨ ਦੇ ਵੈਸਟਰਨ ਇਲਾਕੇ ਦੇ ਵਿੱਚ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਅ, ਇਲਾਕੇ ਦੀ ਵੀ ਘੇਰਾਬੰਦੀ ਕੀਤੀ ਹੈ। ਸੀਸੀਟੀਵੀ ਤਸਵੀਰਾਂ ਜਿਹੜੀਆਂ ਦੇਖੀਆਂ ਜਾ ਰਹੀਆਂ ਨੇ ਔਰ ਮਾਮਲਾ ਫਰੋਤੀ ਦਾ ਦੱਸਿਆ ਜਾ ਰਿਹਾ ਹੈ। ਤੁਸੀਂ ਵੀ ਅ, ਜਰਾ ਇਸ ਅ, ਵੀਡੀਓ ਨੂੰ ਧਿਆਨ ਨਾਲ ਦੇਖੋ ਕਿਸ ਤਰੀਕੇ ਦੇ ਨਾਲ ਇਹ ਮਾਮਲਾ ਜਿਹੜਾ ਸਾਹਮਣੇ ਆਇਆ, ਪੁਲਿਸ ਦਾ ਕੀ ਕੁਝ ਬਿਆਨ ਹੈ ਉਹ ਤੁਸੀਂ ਇੱਕ ਵਾਰ ਜੋ ਹੈ ਸੁਣ ਸਕਦੇ ਹੋ। ਪਰ ਲਗਾਤਾਰ ਪੰਜਾਬ ਦੇ ਵਿੱਚ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਪੰਜਾਬ ਦੇ ਵਿੱਚ ਦਿੱਤਾ ਜਾ ਰਿਹਾ ਹੈ ਤੇ ਹਾਲਾਂਕਿ ਹੁਣ ਇਸ ਪੂਰੇ ਮਾਮਲੇ ਤੇ ਪੁਲਿਸ ਜਿਹੜੀ ਆ ਅ, ਮਾਮਲੇ ਨੂੰ ਖੰਗਾਲ ਰਹੀ ਹੈ ਤੇ ਤਸਵੀਰਾਂ ਵੀ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮਾੜਾ ਜਿਹਾ ਇਹਨਾਂ ਦੀ ਜਾਣਕਾਰੀ।
ਸਰ, ਕੱਲ੍ਹ ਇੱਥੇ ਫਾਇਰ ਕਰ ਗਏ ਆ ਜੀ।
ਕਿੰਨੇ ਬੰਦੇ ਸੀਗੇ ਇਹ?
ਇਹ
ਕਿੰਨੇ ਕੁ ਬੰਦੇ ਹੋਣਗੇ, ਕਾਹਤੇ ਆਏ?
ਇਹ ਤਾਂ ਮੋਟਰਸਾਈਕਲ 'ਤੇ ਆਏ ਹੋਣਗੇ, ਇਹਨਾਂ ਨੂੰ ਹੁਣ ਪਤਾ ਸੀਸੀ ਫੁਟੇਜ ਤੋਂ ਪਤਾ ਲੱਗੇਗਾ।
ਕੀ ਕਾਰਨ ਹੋ ਸਕਦਾ ਜਿਹੜੀ ਗੋਲੀ ਚੱਲੀ ਉੱਥੇ?
ਇਹਦਾ ਸਰ ਮੈਨੂੰ ਤਾਂ ਕਾਰਨ ਦਾ ਹੁਣ ਕੋਈ ਪਤਾ ਨਹੀਂ। ਇਹ ਆਈਲੈਟਸ ਸੈਂਟਰ ਹੈ ਪੰਜਾਬ ਦਾ, ਇਮੀਗ੍ਰੇਸ਼ਨ ਸੈਂਟਰ ਹੈ।
ਤੁਹਾਨੂੰ ਕਿਵੇਂ ਪਤਾ ਲੱਗਾ ਇੱਥੇ ਫਾਇਰਿੰਗ ਹੋਈ?
ਇੱਥੇ ਜਨਤਾ ਤੋਂ ਪਤਾ ਲੱਗਦਾ ਜਦੋਂ ਪੀਸੀਆਰ ਇਲਾਕੇ ਦਾ ਜੀ।
ਕੈਮਰੇ ਲੱਗੇ ਵਿੱਚ, ਆਇਆ ਕੁਝ?
ਕੈਮਰੇ ਤੁਹਾਨੂੰ ਲੱਗੇ ਹੋਣਾ, ਆਉਣਗੇ ਮਾਲਕ ਤੇ ਫੇਰ ਹੀ ਪਤਾ ਲੱਗੂ।